ਦੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਮੈਂ ਬਣਾਵਾਂ ਲੈ। ਬੜੀਆਂ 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 ਦੋਨੇ ਭੈਣਾਂ ਇੱਕੋ ਜੀਆਂ, ਹੱਸ ਕੇ ਗਿੱਧੇ ਵਿੱਚ ਵੜੀਆਂ ਦੋਨੇ ਭੈਣਾਂ ਇੱਕੋ ਜੀਆਂ, ਹੱਸ ਕੇ ਗਿੱਧੇ ਵਿੱਚ ਵੜੀਆਂ ਦੋਨੇ ਭੈਣਾਂ ਇੱਕੋ ਜੀਆਂ।
ਉਰਲੇ ਕੜੇ ਵਿੱਚ ਮੋਠ ਬਾਜਰਾ, ਪਰਲੇ ਕੜੇ ਵਿੱਚ ਰੂੰ, ਗੇੜਾ ਦੇ ਨੀ ਮੇਲੇ ਨੇ ਗਾਗਰ ਵਰਗੀ ਤੂੰ, ਗੇੜਾ ਦੇ ਨੀ ਮੇਲੇ ਨੇ ਗਾਗਰ ਵਰਗੀ ਤੂੰ, ਗੇੜਾ ਦੇ ਨੀ ਮੇਲੇ। ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ, ਆ ਜਾ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ, ਆ ਜਾ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ।
ਮੇਰੀ ਵੀ ਚੱਲ ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਅਸੀਂ ਜੰਜ ਜਾਵਾਂਗੇ ਚਿੱਟੇ ਦੰਦ ਗੁਲਾਬੀ।
ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਖਾਵਾਂ ਪੀਵਾਂਗੇ, ਖਾਣਾ ਪੀਣਾ ਚਲੋ।
ਡਾਲੀ ਨੂੰ ਲੱਗੇ ਨੀ ਲੱਗੇ ਦੋ ਫੁੱਲ ਸੂਹੇ, ਡਾਲੀ ਨੂੰ ਲੱਗੇ ਨੀ ਲੱਗੇ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਵੀਰ ਮੇਰੇ ਨੇ ਕੁੜਤੀ ਦਿੱਤੀ, ਵੀਰ ਮੇਰੇ ਨੇ ਕੁੜਤੀ ਦਿੱਤੀ, ਬਾਬੋ ਨੇ ਫੁਲਕਾਰੀ ਨੀ ਜਗਜੀ ਬਾਬੋ, ਲੱਗੇ ਜਾਣ ਤੋਂ ਪਿਆਰੀ ਨੀ ਜਗਜੀ ਬਾਬੋ, ਲੱਗੇ ਜਾਣ ਤੋਂ ਪਿਆਰੀ ਨੀ ਜਗਜੀ ਬਾਬੋ, ਲੱਗੇ ਜਾਣ ਤੋਂ ਪਿਆਰੀ ਨੀ। ਵਿਹੜੇ ਦੇ ਵਿੱਚ ਕਰਦੀ ਭਾਬੀ ਐ ਕਰਦੀ ਗੋਹਾ ਕੂੜਾ ਨੀ, ਹੱਥੀਂ ਤੇਰੇ ਛਾਪਾਂ ਚੱਲੇ, ਓ ਹੱਥੀਂ ਤੇਰੇ ਛਾਪਾਂ ਚੱਲੇ, ਬਾਹੀਂ ਤੇਰੇ ਚੂੜਾ ਕਾਹਨੂੰ ਪਾਇਆ ਸੀ, ਪਿਆਰ ਭਾਬੀਏ ਗੂੜਾ
ਬੱਲੇ। ਕਾਹਤੋਂ ਪਾਇਆ ਸੀ, ਪਿਆਰ ਭਾਬੀਏ ਗੂੜਾ ਕਾਹਨੂੰ ਪਾਇਆ ਸੀ, ਪਿਆਰ ਭਾਬੀਏ ਗੂੜਾ ਕਾਹਨੂੰ ਪਾਇਆ ਸੀ।
ਦੀ ਅੱਡੀ ਨ ਰਹਿੰਦੀ।
ਗੋਲ ਵਾਲੇ ਦਾ ਮੂੰਹ।